ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਸ਼ੁਰੂ ਕਰਦਾ ਹਾਂ ਅੱਲਾਹ ਤਾਲਾ ਦੇ ਨਾਂ ਤੋਂ ਜੋ ਬੜਾ ਮਿਹਰਬਾਨ ਤੇ ਨਿਹਾਇਤ ਹੀ ਰਹਿਮ ਵਾਲਾ। ਸ਼ਹਾਬ ਚੁਤਰ ਸਾਹਿਬ ਜਿਹੜੇ ਕਿ ਕੇਰਲਾ ਤੋਂ ਪੈਦਲ ਹਜ ਕਰਨ ਦੇ ਲਈ ਮੱਕਾ ਮੁਕਰਮਾ ਮਦੀਨਾਤੁਲ ਮੁਨੱਵਰਾ ਸ਼ਰੀਫ ਦੇ ਵੱਲ ਜਾ ਰਹੇ ਨੇ, ਉਹ ਪਿਛਲੇ ਛਿਆਨਵੇਂ ਦਿਨਾਂ ਤੋਂ ਪੈਦਲ ਸਫ਼ਰ ਕਰਦੇ ਹੋਏ ਕੱਲ੍ਹ ਇਨਸ਼ਾ ਅੱਲਾਹ ਤਾਲਾ ਸੁਬਹ Punjab ਦੀ ਮੁਕੱਦਸ ਜ਼ਮੀਨ ਦੇ ਉੱਤੇ ਕਦਮ ਰੱਖਣਗੇ। ਬੀਤੀ ਸ਼ਾਮ, ਯਾਨੀ ਕਿ ਜਿਹੜੀ ਸ਼ਾਮ ਗੁਜ਼ਰ ਗਈ, ਮੇਰੀ ਉਹਨਾਂ ਦੇ ਨਾਲ ਮੁਲਾਕਾਤ ਹੋਈ। ਡੱਬਵਾਲੀ ਦੇ ਕੋਲ ਉਹ ਇੱਕ ਜਗ੍ਹਾ ਕਿਆਮ ਪਜ਼ੀਰ ਸੀ, ਜਿੱਥੋਂ ਕਿ ਅੱਜ ਰਾਤ ਨੂੰ ਉਹਨਾਂ ਨੇ ਦੁਬਾਰਾ ਸਫ਼ਰ ਪੈਦਲ ਜਿਹੜਾ ਉਹ ਸ਼ੁਰੂ ਕਰ ਦਿੱਤਾ ਹੈ। Punjab 'ਚ ਵੀ ਬਹੁਤ ਸਾਰੇ ਲੋਕ ਹਜ ਦੇ ਲਈ ਪੈਦਲ ਜਾ ਰਹੇ ਇਸ ਮਾਸ਼ਾਅੱਲਾ ਅੱਲਾ ਦੇ ਨੇਕ ਬੰਦੇ ਨਾਲ ਮਿਲਣਾ ਚਾਹੁੰਦੇ ਨੇ ਤੇ ਅਸੀਂ ਉਹਨਾਂ ਦਾ Punjab ਦਾ ਜੋ ਰੂਟ ਹੈ ਵਾਹਗਾ ਬਾਰਡਰ ਜਾਣ ਦੇ ਲਈ, ਉਹ ਤੁਹਾਨੂੰ ਦੱਸ ਰਹੇ ਹਾਂ। जो लोग Punjab में रहते हैं और शहाब चुतुर भाई से मिलना चाहते हैं या उनसे सलाम दुआ करना चाहते हैं या उनके रास्ते में उनसे मुलाकात का फैज़ हासिल करना चाहते हैं, वो नोट कर लें। कल सुबह सात बजे वो अबोहर जो हमारा ज़िला है, जो राजस्थान और हरियाणा और Punjab का तीनों स्टेट्स का जॉइंट जहाँ एक तरफ मिलती हैं, अबोहर से वो Punjab में एंटर होंगे कल सुबह सात तारीख सात सितंबर दो हज़ार बाईस को शहाब चुतुर साहब अबोहर से Punjab में दाखिल हुए। कल हमारी उनके साथ इस बारे में लंबी तफसीली गुफ्तगू भी हुई थी। ਤੇ ਅਬੋਹਰ ਤੋਂ ਆਉਣਗੇ ਜੀ ਸਵੇਰੇ। ਕੱਲ੍ਹ ਮਾਸ਼ਾਅੱਲਾ Punjab ਦੇ ਮੁਸਲਮਾਨਾਂ ਵੱਲੋਂ ਜੁਆਇੰਟ ਐਕਸ਼ਨ ਕਮੇਟੀ ਮਲੇਰਕੋਟਲਾ ਮੁਕੱਰਮ ਸੈਫੀ ਸਾਹਿਬ, ਉਹਨਾਂ ਦੇ ਸਾਥੀ ਇਸਤਕਬਾਲ ਕਰਨਗੇ ਇਨਸ਼ਾ ਅੱਲਾਹ ਤਾਲਾ। ਤੁਸੀਂ ਵੀ ਜਿਹੜੇ ਲੋਕ ਸ਼ਾਮਿਲ ਹੋਣਾ ਚਾਹੁੰਦੇ ਨੇ, ਅਬੋਹਰ ਤੋਂ ਕੱਲ੍ਹ Punjab ਦੇ ਵਿੱਚ ਐਂਟਰੀ ਹੋਏਗੀ। ਅਬੋਹਰ ਤੋਂ ਬਾਅਦ ਉਹ ਮਲੋਟ ਪਹੁੰਚਣਗੇ। ਮਲੋਟ ਸ਼ਹਿਰ, ਇਹ ਸਾਰੇ ਰੂਟ ਜਿਹੜੇ ਆ ਬਾਈਪਾਸ ਦੇ ਹੀ ਹੈ, ਮੈਂ ਨਾਲੇ ਦੱਸ ਦੇਵਾਂ ਵੀ ਕਿਸੇ ਵੀ ਸ਼ਹਿਰ ਦੇ ਅੰਦਰ ਨਹੀਂ ਜਾਣਗੇ ਚੁਤੁਰ ਸਾਹਿਬ। ਮਲੋਟ ਤੋਂ ਫਿਰ ਉਹ ਮੁਕਤਸਰ ਮੁਕਤਸਰ ਜਾਣਗੇ ਔਰ ਮੁਕਤਸਰ ਤੋਂ ਕੋਟ ਕਪੂਰਾ ਆ ਜਾਣਗੇ।
ਕੋਟਕਪੂਰਾ ਤੋਂ ਉਹਨਾਂ ਦਾ ਰੂਟ ਜਿਹੜਾ ਹੈ ਫਰੀਦਕੋਟ ਹੋਏਗਾ। ਫਰੀਦਕੋਟ ਫਰੀਦਕੋਟ ਤੋਂ ਉਹ ਜ਼ੀਰਾ ਪਹੁੰਚਣਗੇ। ਜ਼ੀਰੇ ਤੋਂ ਬਾਅਦ ਉਹ ਜਾਣਗੇ ਮੱਖੂ ਔਰ ਮੱਖੂ ਤੋਂ ਬਾਅਦ ਉਹ ਜਾਣਗੇ ਤਰਨ ਤਾਰਨ। ਤਰਨ ਤਾਰਨ ਤੋਂ ਸਿੱਧਾ ਵਾਹਗਾ ਅਟਾਰੀ ਬਾਰਡਰ ਜਿਹੜਾ ਹੈ ਉਹ ਪਹੁੰਚਣਗੇ। ਉੱਥੋਂ ਉਹਨਾਂ ਦੀ ਐਂਟਰੀ ਜਿਹੜੀ ਹੈ ਪਾਕਿਸਤਾਨ ਹੋਏਗੀ। ਇੰਡੀਆ ਦਾ ਇਹ ਰੂਟ ਜਿਹੜਾ ਹੈ ਅਟਾਰੀ ਬਾਰਡਰ ਤੱਕ ਪੂਰਾ ਹੋ जाएगा। एक बार फिर सुन लें, वो Punjab में कल सुबह अबोहर से दाखिल होंगे। अबोहर के बाद मलोट, मलोट के बाद मुक्तसर और मुक्तसर के बाद कोटकपूरा, फिर फरीदकोट, ज़ीरा, मखू, तरन तारन, अमृतसर, अमृतसर से अटारी बॉर्डर होते हुए वो आगे चले जाएंगे। ਅੱਛਾ, ਇੱਕ ਗੱਲ ਇਹਦੇ 'ਚ ਨੋਟ ਕਰ ਲਓ ਕਿ ਉਹ ਰੋਜ਼ ਵੀਹ ਤੋਂ ਪੱਚੀ ਕਿਲੋਮੀਟਰ ਸਫ਼ਰ ਕਰਦੇ ਨੇ। ਇਹ ਜਿਹਨਾਂ ਸ਼ਹਿਰਾਂ ਦਾ ਨਾਮ ਮੈਂ ਦੱਸਿਆ, ਇਹਨਾਂ ਨੂੰ ਕ੍ਰਾਸ ਕਰਨ ਲਈ ਤਕਰੀਬਨ ਪੰਦਰਾਂ ਜਾਂ ਵੀਹ ਦਿਨ ਦਾ ਵਕਤ ਜਿਹੜਾ ਹੈ ਉਹ ਲੱਗੇਗਾ। ਰੋਜ਼ਾਨਾ ਜਦੋਂ Punjab 'ਚ ਆ ਜਾਣਗੇ, ਅਸੀਂ ਰੋਜ਼ ਦੀ ਅਪਡੇਟ ਤੁਹਾਨੂੰ ਦੇ ਦੇਵਾਂਗੇ ਕਿ ਉਹ ਅਗਲੇ ਦਿਨ ਕਿੱਥੋਂ, ਕਿਹੜੇ ਸ਼ਹਿਰ ਠਹਿਰੇ ਨੇ, ਉੱਥੋਂ ਕਿੱਥੋਂ ਤੁਰਨਗੇ। ਤੇ ਇਹ ਸਾਰੇ ਰੂਟ ਜਿਹੜੇ ਨੇ ਇੱਕ ਦਿਨ ਦੇ ਵਿੱਚ ਤਾਂ ਨਹੀਂ ਹੈ ਜਾਂ ਇੱਕ ਦੋ ਦਿਨ ਦੇ ਵਿੱਚ ਨਹੀਂ, ਕਿਉਂਕਿ ਵੀਹ ਪੱਚੀ ਕਿਲੋਮੀਟਰ ਹੀ ਰੋਜ਼ਾਨਾ ਸਫ਼ਰ ਹੁੰਦਾ ਔਰ ਬਾਜ਼ ਔਕਾਤ ਦੋ ਹਫ਼ਤੇ 'ਚ ਕਿਸੇ ਦਿਨ ਦੋ ਦਿਨ ਆਰਾਮ ਵੀ ਕਰਦੇ ਨੇ ਵਿੱਚ। ਤੇ ਇਸ ਲਈ ਉਹ ਇਹ ਜਿਹੜਾ ਸਫ਼ਰ ਹੈ ਉਹ ਤਕਰੀਬਨ ਪੰਦਰਾਂ ਜਾਂ ਵੀਹ ਦਿਨ ਦੇ ਵਿੱਚ ਜਿਹੜਾ ਹੈ ਉਹ ਮੁਕੰਮਲ ਹੈ। गुजारिश ज़रूरी, हर आदमी से मुसाफ़ा नहीं हो सकता, सबसे मुसाफ़ा मुमकिन नहीं है और इसलिए मेरी आप सबसे गुजारिश है, ਸਾਰਿਆਂ ਨਾਲ ਵੀ ਹੱਥ ਮਿਲਾਉਣ ਦੀ ਕੋਈ ਕੋਸ਼ਿਸ਼ ਨਾ ਕਰਨ ਔਰ ਇਹਦੇ ਨਾਲ ਨਾਲ हर बंदे के लिए वक्त भी नहीं निकल सकता। बहुत सारे लोग चाहते हैं कि हमारी दो मिनट बात हो जाए, पाँच मिनट हो जाए, मुमकिन नहीं है। लेकिन अल्लाह ताला ਦੇ ਮੁਕੱਦਸ ਘਰ ਵੱਲ ਪੈਦਲ ਜਾਣਾ ਬਹੁਤ ਤਾਰੀਖੀ ਬਾਤ ਵਾਕਿਆ ਹੈ, ਇਤਿਹਾਸਕ ਪਲ ਨੇ। ਇਹਨਾਂ ਦੇ ਵਿੱਚ ਸ਼ਾਮਿਲ ਹੋਣਾ ਵੀ ਬੜੇ ਸਵਾਬ ਦੀ ਕੰਮ ਹੈ। ਇਸ ਲਈ ਅਸੀਂ ਆਪਣੀ ਮੁਹੱਬਤ ਦੇ ਫੁੱਲਾਂ ਦੇ ਗੁਲਦਸਤੇ ਦੇ ਨਾਲ ਉਹਨਾਂ ਦਾ ਇਸਤਕਬਾਲ ਪੂਰੇ Punjab 'ਚ ਕਰਦੇ ਰਵਾਂਗੇ। ਜਿੱਥੋਂ ਜਿੱਥੋਂ ਗੁਜ਼ਰਨਗੇ, ਤੁਹਾਡੇ ਸਲਾਮ ਦਾ ਜਵਾਬ ਮਿਲੇਗਾ, ਮੁਹੱਬਤ, ਮੁਸਕਰਾਹਟਾਂ ਜਿਹੜੀਆਂ ਉਹ ਵੰਡੀਆਂ ਜਾਣਗੀਆਂ।
ਖੁਦ ਵੀ ਮੁਲਾਕਾਤ ਕਰਾਂਗੇ ਔਰ ਸਾਡੇ ਹਮ ਵਤਨ ਜਿਹੜੇ ਦੀਗਰ ਮਜ਼ਾਹਿਬ ਦੇ ਲੋਕ ਨੇ, ਉਹ ਵੀ ਇਸ ਪ੍ਰੋਗਰਾਮ ਦੇ ਵਿੱਚ ਜਿਹੜੇ ਸ਼ਾਮਿਲ ਰਹਿਣਗੇ। Punjab ਸਰਕਾਰ ਨੂੰ ਵੀ ਕਹਿਣਾ ਚਾਹੁੰਦਾ ਕਿ ਜਿਸ ਤਰ੍ਹਾਂ ਪਿਛਲੀ ਸਰਕਾਰਾਂ ਨੇ ਬੜੇ ਅੱਛੇ ਪ੍ਰਬੰਧ ਇਸ ਇੰਟਰਨੈਸ਼ਨਲ ਯਾਤਰੀ ਜਿਹੜਾ ਪੈਦਲ ਹਜ ਦੇ ਲਈ ਜਾ ਰਿਹਾ, ਉਹਦੇ ਲਈ ਕੀਤੇ, ਤੇ ਮੈਂ ਚਾਹੁੰਦਾ Punjab ਦੇ ਵਿੱਚ ਵੀ ਸੁਰੱਖਿਆ ਦੇ ਪ੍ਰਬੰਧ ਜਿਹੜੇ ਨੇ ਸ਼ਹਾਬ ਚਿੱਤਰ ਦੇ, ਉਹ ਉੱਚ ਕੋਟੀ ਦੇ ਕੀਤੇ ਜਾਣ ਔਰ ਜਿੱਥੋਂ ਜਿੱਥੋਂ ਵੀ ਉਹਨਾਂ ਨੇ ਲੰਘਣਾ ਹੈ, ਇਸ ਗੱਲ ਦਾ ਬੜਾ ਖਿਆਲ ਰੱਖਿਆ ਜਾਵੇ ਕਿ ਉਹਨਾਂ ਦੀ ਸੁਰੱਖਿਆ ਦੇ ਵਿੱਚ ਜਿਹੜੀ ਹੈ ਉਹ ਕੋਈ ਕਮੀ ਨਾ ਆਏ। ਇਹਨਾਂ ਹੀ ਅੱਖਰਾਂ ਦੇ ਨਾਲ ਇਜਾਜ਼ਤ ਚਾਹੁੰਦਾ। ਅਸਲਾਮ ਅਲੈਕੁਮ।